ਨਾਮ ਹੈ ਤੁਹਾਡਾ?
ਮਨਵਿੰਦਰ ਕੌਰ ਪੱਖੋ, ਡਿਸਟ੍ਰਿਕਟ ਪ੍ਰੈਜ਼ੀਡੈਂਟ, ਮਹਿਲਾ ਕਾਂਗਰਸ।
ਅੱਜ ਤੁਸੀਂ ਜਿਹੜਾ ਇਸ ਕਚਹਿਰੀ ਚੌਂਕ ਦੇ ਵਿੱਚ ਇਹ ਧਰਨਾ ਲਾਇਆ, ਆਮ ਆਦਮੀ ਪਾਰਟੀ ਵੱਲੋਂ ਜਿਹੜੇ ਐਲਾਨ ਕੀਤੇ ਸੀ 1000 ਰੁਪਏ ਲੇਡੀਜ਼ ਦੇ ਖਾਤੇ 'ਚ ਪਾਉਣੀ, ਉਹਦੇ ਲਈ ਖੁੱਲ੍ਹ ਕੇ ਦੱਸੋ ਵੀ ਕੀ ਕਿਸ ਤਰ੍ਹਾਂ ਲਾਇਆ ਉਹਦਾ ਧਰਨਾ, ਕਿਸ ਵਾਸਤੇ ਲਾਇਆ?
ਐਕਚੁਅਲੀ ਜਿਹੜਾ ਇਹ ਧਰਨਾ ਹੈਗਾ, ਅਲਕਾ ਲਾਂਬਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਤੇ ਗੁਰਸ਼ਰਨ ਕੌਰ ਰੰਧਾਵਾ ਜੀ ਦੇ ਨਿਰਦੇਸ਼ਾਂ ਅਨੁਸਾਰ ਸਾਰੇ ਪੰਜਾਬ ਦੇ ਵਿੱਚ ਇਹ ਧਰਨਾ ਲਗਾਇਆ ਜਾ ਰਿਹਾ ਹੈ ਕਿ ਜੋ ਭਗਵੰਤ ਮਾਨ ਸਰਕਾਰ ਨੇ ਔਰਤਾਂ ਨਾਲ 1000 ਰੁਪਏ ਦਾ ਵਾਅਦਾ ਕੀਤਾ ਸੀ, ਝਾਂਸਾ ਦੇ ਕੇ ਵੋਟਾਂ ਲਈਆਂ ਸੀ, ਉਹ ਵਾਅਦਾ ਹਜੇ ਤੱਕ ਉਹਨਾਂ ਨੇ ਪੂਰਾ ਨਹੀਂ ਕੀਤਾ। ਕਿਸੇ ਵੀ ਔਰਤ ਦੇ ਖਾਤੇ ਵਿੱਚ 1000 ਰੁਪਇਆ ਨਹੀਂ ਆਇਆ। ਇਹ ਸਾਰੀਆਂ ਬੀਬੀਆਂ ਗਵਾਹ ਹੈ, ਇਹਨਾਂ ਨੂੰ ਪੁੱਛੋ ਕਿ ਇਹਨਾਂ ਨੂੰ 1000 ਰੁਪਇਆ ਖਾਤਿਆਂ ਵਿੱਚ ਆਇਆ? 4 ਸਾਲ ਹੋ ਗਏ, ਹਜੇ ਤੱਕ ਵੀ ਕਿਸੇ ਬੀਬੀ ਨੂੰ 1 ਰੁਪਇਆ ਵੀ ਉਹਦੇ ਖਾਤੇ ਵਿੱਚ ਨਹੀਂ ਆਇਆ। ਇਹ ਝੂਠੀ ਸਰਕਾਰ ਕਦੋਂ ਤੱਕ ਇਹ ਝੂਠੇ ਵਾਅਦੇ ਕਰੂਗੀ? ਇਹ ਗੱਲਾਂ ਵਾਲੇ ਹੀ ਭਾਸ਼ਣ ਦਿੰਦੀ ਹੈ, ਕੋਈ ਇੰਪਲੀਮੈਂਟ ਲਾਗੂ ਤਾਂ ਕਰੇ ਨਾ, ਕੋਈ ਚੀਜ਼ਾਂ ਲਾਗੂ ਕਰੇ। ਅੱਜ ਤੱਕ ਅਸੀਂ ਦੇਖਿਆ ਤਾਂ ਹੈ ਨਹੀਂ। ਭਗਵੰਤ ਮਾਨ ਸਰਕਾਰ ਨੇ ਹਮੇਸ਼ਾ ਭਾਸ਼ਣ ਹੀ ਦਿੱਤੇ ਆ, ਕੋਈ ਵੀ ਮਤਲਬ ਕਿਸੇ ਲਈ ਵੀ, ਕੋਈ EMPLOYE ਵਾਸਤੇ ਜਾਂ ਕਿਸੇ ਵਾਸਤੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਚੀਜ਼ ਲਾਗੂ ਨਹੀਂ ਕੀਤੀ, ਸਿਰਫ ਝੂਠੇ ਵਾਅਦੇ ਹੀ ਕਰਦੀ ਹੈ। ਅੱਜ ਸਾਰੇ ਪੰਜਾਬ ਵਿੱਚ ਔਰਤਾਂ ਦੇ ਧਰਨੇ ਇਸ ਲਈ ਲੱਗ ਰਹੇ ਨੇ ਕਿ ਔਰਤਾਂ ਪੁੱਛਣਾ ਚਾਹੁੰਦੀਆਂ ਨੇ ਪੰਜਾਬ ਦੀਆਂ ਕਿ ਜਿਹੜਾ ਭਗਵੰਤ ਮਾਨ ਨੇ 1000 ਰੁਪਏ ਦਾ ਝਾਂਸਾ ਲੇਡੀਜ਼ ਨੂੰ ਦਿੱਤਾ ਸੀ, ਉਹ ਕਦੋਂ ਪੂਰਾ ਕਰੇਗਾ? ਲੇਡੀਜ਼ ਇਹੀ ਸਵਾਲ ਪੁੱਛਦੀਆਂ ਨੇ। ਨਹੀਂ ਤਾਂ ਜਿਹੜਾ ਭਗਵੰਤ ਮਾਨ ਹੈ, ਔਰਤਾਂ ਤੋਂ ਮਾਫੀ ਮੰਗੇ, ਨਹੀਂ ਤਾਂ ਔਰਤਾਂ ਇਹੀ ਮੰਗ ਕਰਦੀਆਂ ਨੇ ਕਿ ਜੇ ਉਹਨਾਂ ਤੋਂ ਔਰਤਾਂ ਦੀ ਇਹ ਮੰਗ ਨਹੀਂ ਪੂਰੀ ਹੁੰਦੀ ਤਾਂ ਉਹਨਾਂ ਤੋਂ ਅਸਤੀਫਾ ਦਿੱਤਾ ਜਾਵੇ।